ਗੁਰਪੁਰਬ ਸਮਾਗਮ ਕਿ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ। ਬੱਦਲ ਦੇਖੋ ਯਾਰ ਕਿੰਨੇ ਛਾਏ ਹੋਏ, ਚਾਰ ਚੁਫੇਰੇ ਬੱਦਲ ਹੀ ਬੱਦਲ ਹੋਏ। ਜਿੱਥੇ ਬਾਬਾ ਜੀ ਨੇ ਦਾਤਨ ਕਰਕੇ ਤੇ ਗੜਤੀ ਸੀ। ਬਟਾਲੇ ਤੋਂ ਸੱਤ ਕਿਲੋਮੀਟਰ ਆ। ਸੋ ਜੀ ਇੱਥੇ ਇਸ਼ਨਾਨ ਕਰਨ ਤੇ ਫਲਾਈ ਦੀ ਜਿਹੜੀ ਦਾਤਨ ਹੁੰਦੀ ਆ, ਥੱਲੇ ਅੱਗ ਬਾਲੀ ਹੋਈ ਆ ਸੰਗਤਾਂ ਵਾਸਤੇ ਲੰਗਰ ਦੀ। ਉੱਥੇ ਪ੍ਰਸ਼ਾਦੇ ਤੇ ਇੱਥੇ ਜਿਹੜੀ ਸਬਜ਼ੀ ਵਗੈਰਾ ਦਾ ਲੰਗਰ। ਗੁਰਦੁਆਰੇ ਦਾ ਨਿਸ਼ਾਨ ਸਾਹਿਬ। ਮੀਂਹ ਚ ਵੀ ਸੰਗਤਾਂ ਦਰਸ਼ਨ ਕਰਨ ਆਈਆਂ ਹੋਈਆਂ, ਫਲਾਈ ਸੇਵਾ ਕਰਦੇ ਪਏ ਨੇ ਇੱਥੇ।
ਚਾਰ ਸੌ ਵਾਲਾ ਭਾਜੀ ਬੂਟ ਮਿਲਿਆ ਤੁਹਾਨੂੰ ਦੋ ਸੌ ਦਾ। ਬਹੁਤ ਜ਼ਿਆਦਾ ਆ ਰਹੀਆਂ ਨੇ ਮੇਲਾ ਜਿਹਾ।
ਤੇ ਪੰਘੂੜੇ 'ਚ ਝੂਟੇ ਲੈ ਰਹੇ ਨੇ, ਕਿੰਨਾ ਬੀਆਂ ਬਣਾਈਆਂ ਜਾ ਰਹੀਆਂ। ਲਾਡੀ ਭਾਈ ਵੀ ਆ ਚੁੱਕੇ ਨੇ। ਟੋਏ ਟੋਏ ਦੇਖੋ ਯਾਰ, ਆਪਣੇ ਪੰਜਾਬ ਦੇ ਵਿੱਚ ਹੜ੍ਹ ਦਾ ਏਦਾਂ ਦਾ ਮਾਹੌਲ ਬਣਿਆ ਹੈ, ਕੋਈ ਬਾਹਰ ਦੀ ਸਟੇਟ ਦਾ ਆਪਣੀ ਮਦਦ ਕਰਨਾ ਹੈ। Thank you, thank you, Waheguru Waheguru. Traffic he traffic ਆ, ਉਹ ਅੱਗੇ ਤੋਂ ਲੈ ਕੇ ਨਾ ਉੱਥੋਂ ਤੱਕ ਸਾਰੀ ਟ੍ਰੈਫਿਕ। ਆਪਾਂ ਫੇਰ ਮਿਲ ਚੁੱਕਿਆ, ਦੂਰ ਦੂਰ ਤੱਕ ਜਾਮ ਲੱਗਾ ਹੈ।
ਚਾਰ ਸੌ ਦੋ ਸੌ ਨੰਨੇ ਮੁੰਨੇ ਬੱਚਿਆਂ ਮੂੰਹ।
ਤੁਹਾਡਾ ਫਲਾਈ ਸਾਹਿਬ ਗੁਰਦੁਆਰਾ ਆ ਚੁੱਕਿਆ ਵਾ। ਤੇ ਕੀ ਹਾਲ ਚਾਲ ਹੈ ਦੋਸਤੋ, ਨਵੇਂ ਵਲੋਗ 'ਚ ਸਵਾਗਤ ਹੈ। ਸੋ ਲੋ ਜੀ, ਬਟਾਲੇ 'ਚ ਕੱਲ੍ਹ ਦਾ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਸੋ ਅੱਜ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਫਲਾਈ ਸਾਹਿਬ ਗੁਰਦੁਆਰਾ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਫਲਾਈ ਸਾਹਿਬ ਗੁਰਦੁਆਰੇ ਗਏ ਸੀ ਤੇ ਤੁਹਾਨੂੰ ਅੱਜ ਫਲਾਈ ਸਾਹਿਬ ਗੁਰਦੁਆਰੇ ਦਾ ਸਾਰਾ ਵਲੋਗ ਇਸ ਵੀਡੀਓ ਵਿੱਚ ਦਿਖਾਇਆ ਜਾਏਗਾ। ਸੋ ਬਣੇ ਰਹੋ। ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ, ਸੋ ਬਾਰਿਸ਼ ਦੇ ਵਿੱਚ ਤੁਹਾਡਾ ਭਰਾ ਜਾ ਰਿਹਾ ਉਹ ਨਿਕਲ ਕੇ। ਸੋ ਤੁਹਾਨੂੰ ਸਾਰਾ ਇਤਿਹਾਸ ਦੱਸਿਆ ਜਾਏਗਾ। ਕਿਹਾ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ, ਉਸ ਤੋਂ ਬਾਅਦ ਬਾਬਾ ਜੀ ਵਿਆਹ ਤੋਂ ਬਾਅਦ ਫਲਾਈ ਸਾਹਿਬ ਗੁਰਦੁਆਰੇ ਗਏ ਸੀ। ਸੋ ਉੱਥੇ ਜਾ ਕੇ ਬਾਬਾ ਜੀ ਨੇ ਇਸ਼ਨਾਨ ਤੇ ਫਲਾਈ ਦੀ ਦਾਤਨ ਕੀਤੀ ਸੀ, ਤੇ ਜੋ ਕਿ ਫਲਾਈ ਦੀ ਦਾਤਨ ਕੀਤੀ ਸੀ ਬਾਬਾ ਜੀ ਨੇ ਉੱਥੇ ਗੜਤੀ ਸੀ। ਸੋ ਉਦੋਂ ਦਾ ਹੀ ਉਹ ਇਤਿਹਾਸਿਕ ਗੁਰਦੁਆਰਾ ਬਣਿਆ ਹੈ ਤੇ ਦੂਰੋਂ ਦੂਰੋਂ ਸੰਗਤਾਂ ਉੱਥੇ ਦਰਸ਼ਨ ਕਰਨ ਜਾਂਦੀਆਂ। ਸੋ ਵਿਆਹ ਤੋਂ ਅਗਲੇ ਦਿਨ ਅੱਜ ਤੁਹਾਨੂੰ ਵੀਡੀਓ ਵਿਖਾਣਾ, ਸੋ ਬਣੇ ਰਹੋ।
ਚਿੱਕੜ ਚਿੱਕੜ ਹੋਇਆ ਰਾ ਪੂਰਾ ਬਟਾਲੇ ਸ਼ਹਿਰ ਦੇ ਵਿੱਚ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ। ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਆ, ਦੇਖੋ ਇੱਥੇ ਦੇਖੋ ਟੋਏ ਟੋਏ।
I hope ਤੁਹਾਨੂੰ ਪਹਿਲੇ ਜਿਹੜੇ ਵਲੋਗ ਮੈਂ ਬਣਾਏ ਉਹ ਵੀ ਵਧੀਆ ਲੱਗਣਗੇ।
ਸੋ
ਸੋ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਮੇਰੀ ਵੀਡੀਓ ਵੇਖਦੇ ਪਏ ਆ ਤੇ ਜਿਹੜੇ ਨਹੀਂ ਵੀ ਵੇਖਦੇ ਪਏ, ਉਹਨਾਂ ਲਈ ਵੀ ਰਿਕਵੈਸਟ ਆ, ਸਪੋਰਟ ਕਰੋ ਯਾਰ ਭਰਾ ਨੂੰ, ਠੀਕ ਆ।
ਲੋ ਜੀ, ਇੱਥੇ ਪਾਲਕੀ ਨਿਕਲਦੀ ਪਈ ਹੈ। ਲੋ ਜੀ, ਪਹੁੰਚ ਚੁੱਕਿਆ ਭਰਾ ਤੁਹਾਡਾ ਸਮਾਰ ਰੋਡ ਤੇ। ਤੁਹਾਨੂੰ ਛੋੜ ਕੱਟ ਲੈਨੇ ਆ। ਲੋ ਜੀ,
ਆ ਵਾ ਆਪਣਾ ਬਟਾਲਾ ਗਿੱਲਾ ਹੋਇਆ ਪਿਆ ਵਾ। ਸੋ ਇੱਥੇ ਹੀ ਮੈਂ ਸਿੱਧਾ ਕਾਦੀਆਂ ਚੁੰਗੀ ਥਾਣੀ
ਜਲੰਧਰ ਰੋਡ ਤੇ ਮੈਂ ਪਹੁੰਚ ਚੁੱਕਿਆ ਵਾਂ। ਤੋ ਇਹ ਸਾਡੇ ਬਟਾਲੇ ਦਾ ਬੇਰਿੰਗ ਕਾਲਜ ਆ, ਤੇ ਕਿਹੜਾ ਕਿਹੜਾ ਮੇਰਾ ਵੀਰ ਭਰਾ ਇਸ ਕਾਲਜ ਚ ਪੜ੍ਹਿਆ ਦੱਸਿਓ, ਠੀਕ ਆ।
ਚੁੱਕਿਆ ਜਲੰਧਰ ਰੋਡ ਤੇ, ਠੀਕ ਆ। ਸਾਹਮਣੇ ਜਲੰਧਰ, ਦਿੱਲੀ, ਲੁਧਿਆਣਾ ਪੈਂਦਾ ਤੇ ਇੱਧਰ ਪੈ ਜਾਂਦਾ ਕਾਦੀਆਂ, ਠੀਕ ਆ। ਸੋ ਸਾਹਮਣੇ ਕਾਦੀਆਂ। ਸੋ ਫਲਾਈ ਸਾਹਿਬ ਗੁਰਦੁਆਰਾ ਬਟਾਲੇ ਤੋਂ ਲਗਭਗ ਸੱਤ ਕਿਲੋਮੀਟਰ ਆ। ਸੋ ਦੇਖੋ ਪੰਜ ਦਸ ਮਿੰਟ ਚ ਮੈਂ ਪਹੁੰਚ ਜਾਣਾ ਵਾ ਉੱਥੇ।
ਕਿੰਨੀ ਸੰਗਤ।
ਬਾਕੀ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਬਟਾਲਾ ਸ਼ਹਿਰ 'ਚ ਯਾਰ, ਪੰਜਾਬ 'ਚ ਨਾ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਰਿਹਾ। ਦੇਖੋ ਤੁਸੀਂ ਘਰ ਦੇ ਘਰ ਕਿੱਦਾਂ ਰੁੜਦੇ ਪਏ ਨੇ ਸਾਰੇ।
ਸੋ I hope pray ਕਰਿਓ ਵਾਹਿਗੁਰੂ ਬਾਬਾ ਜੀ ਮਿਹਰ ਕਰਨ।
ਮੇਰੇ ਬਟਾਲਾ ਦੇ ਮੇਰੇ ਵੀਰ ਭੈਣ ਭਰਾ ਵੀਡੀਓ ਦੇਖਦੇ ਹੋਣਗੇ, ਸੋ ਮੈਨੂੰ ਕਮੈਂਟਾਂ ਵਿੱਚ ਦੱਸਿਓ ਬਾਬਾ ਜੀ ਦਾ ਵਿਆਹ ਕਿੱਦਾਂ ਦਾ ਰਿਹਾ ਸਾਰਿਆਂ ਦਾ।
ਦੇਖੋ ਯਾਰ, ਰਸਤੇ 'ਚ ਲੰਗਰ ਲੱਗੇ ਹੋਏ ਆ, ਬਾਈ ਹੁਣੀ ਲੰਗਰ ਦਾ ਪ੍ਰਸ਼ਾਦ ਵਰਤਾ ਰਹੇ ਨੇ।
ਠੀਕ ਹੈ।
ਥਾਂ ਥਾਂ ਤੇ ਲੰਗਰ ਲੱਗੇ ਹੋਏ, ਇੱਥੇ ਵੀ ਸਾਰੇ ਲੰਗਰ ਲੱਗੇ ਦੇ ਆ।
ਕੋਈ ਯਾਰ ਬਟਾਲੇ ਹਰ ਥਾਂ ਜਗ੍ਹਾ ਤੇ ਲੰਗਰ ਲੱਗੇ ਹੋਏ ਆ। ਸੋ ਦੇਖ ਲਓ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਦਾ ਉਹ ਅੱਜ ਤੱਕ ਚੱਲਦਾ ਪਿਆ ਏ।
ਸੱਚਾ ਸੌਦਾ
ਸੋ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ, ਦੇਖੋ ਤੁਸੀਂ ਸਾਡੇ ਜਿੰਨੇ ਵੀ ਪੰਜਾਬੀ ਆ, ਲੰਗਰ ਜਾਂ ਕੋਈ ਵੀ ਕਿਸੇ ਤੇ ਮੁਸੀਬਤ ਆਉਂਦੀ ਹੈ ਤੇ ਸਾਡੇ ਜਿਹੜੇ ਪੰਜਾਬੀ ਵੀਰ ਆ ਸਭ ਤੋਂ ਪਹਿਲਾਂ ਸਹਾਇਤਾ ਕਰਨ ਪਹੁੰਚ ਜਾਂਦੇ ਨੇ, ਦੇਸ਼ਾਂ ਵਿੱਚ ਵੀ ਹੋਰ ਵੀ ਸਾਰੇ ਥਾਂ ਵੀ। ਸੋ ਦੇਖੋ ਯਾਰ ਆਪਣੇ ਪੰਜਾਬ ਦੇ ਵਿੱਚ ਹੜ੍ਹ ਦਾ ਇੱਦਾਂ ਦਾ ਮਾਹੌਲ ਬਣਿਆ ਹੈ, ਕੋਈ ਬਾਹਰ ਦੀ ਸਟੇਟ ਦਾ ਆਪਣੀ ਮਦਦ ਕਰਨ ਆਇਆ, ਕੋਈ ਨਹੀਂ ਆਇਆ।
ਵੀ ਇਹ ਦੂਰ ਤੱਕ ਟ੍ਰੈਫਿਕ ਹੀ ਟ੍ਰੈਫਿਕ ਹੁਣ ਸਾਨੂੰ ਦਿਖੇਗੀ। ਦੇਖੋ ਕਿੰਨੀ ਜ਼ਿਆਦਾ ਟ੍ਰੈਫਿਕ ਆ, ਜ਼ਿਆਦਾ ਟ੍ਰੈਫਿਕ ਆ। ਦੇਖੋ ਲਾਈਨ ਦੀ ਲਾਈਨ ਲੱਗੀ ਹੋਈ ਹੈ
ਤੱਕ ਟ੍ਰੈਫਿਕ ਹੀ ਟ੍ਰੈਫਿਕ ਆ, ਉਹ ਅੱਗੇ ਤੋਂ ਲੈ ਕੇ ਨਾ ਉਹ ਪਿੱਛੋਂ ਤੱਕ ਸਾਰੇ ਟ੍ਰੈਫਿਕ ਹੀ ਟ੍ਰੈਫਿਕ ਆ, ਬਹੁਤ ਜ਼ਿਆਦਾ ਜਾਮ ਹੋਇਆ ਦਾ।
ਸਲੋ ਜੀ ਪਹੁੰਚ ਚੁੱਕੇ ਆ ਫਲਾਈ ਸਾਹਿਬ ਗੁਰਦੁਆਰਾ ਤੇ ਦੇਖੋ ਯਾਰ ਸੰਗਤ ਦਾ ਇਕੱਠ ਇੱਥੇ ਵੀ।
ਤੁਹਾਡਾ ਫਲਾਈ ਸਾਹਿਬ ਗੁਰਦੁਆਰਾ ਆ ਚੁੱਕਿਆ ਵਾ ਤੇ ਦੇਖੋ
ਬਹੁਤ ਜ਼ਿਆਦਾ ਮੇਲਾ ਭਖਿਆ ਹੋਇਆ ਵਾ, ਬਹੁਤ ਜ਼ਿਆਦਾ ਮੇਲਾ ਲੱਗਿਆ ਹੋਇਆ। ਦੇਖੋ ਸੰਗਤਾਂ ਦਾ ਇਕੱਠ ਦੇਖੋ ਦੂਰੋਂ ਦੂਰੋਂ। ਸੋ ਇੱਧਰਲੇ ਬੰਨੇ ਸਾਰੇ ਖੇਤ ਆ ਤੇ ਬੱਦਲ ਦੇਖੋ ਹਜੇ ਵੀ ਛਾਏ ਹੋਏ ਆ ਪੂਰੇ। ਇੱਧਰ ਝੂਟੇ ਲੱਗੇ ਹੋਏ ਆ ਸਾਰੇ, ਪੰਘੂੜੇ ਲੱਗੇ ਹੋਏ ਆ ਬੱਚਿਆਂ ਲਈ।
ਸੋ ਤੁਹਾਨੂੰ ਅੰਦਰ ਲੈ ਕੇ ਜਾਣਾ, ਜੇ ਦਰਸ਼ਨ ਹੋ ਚੁੱਕੇ ਤੇ ਕਰਾਵਾਂਗਾ।
ਸੋ ਦੇਖੋ ਯਾਰ ਸੰਗਤ ਇੱਥੇ ਵੀ ਕਿੰਨੀ ਆਈ ਹੋਈ ਆ ਫਲਾਈ ਸਾਹਿਬ ਗੁਰਦੁਆਰੇ।
ਇੱਥੇ ਮੈਂ ਪਹਿਲਾਂ ਵੀ ਆ ਚੁੱਕਿਆ, ਹੁਣ ਮੈਂ ਦੂਜੀ ਵਾਰ ਆਇਆ ਵਾਂ ਬਾਬੇ ਦੇ ਮੇਲੇ ਤੇ। ਠੀਕ ਆ, ਇੱਥੇ ਸੰਗਤ ਬਹੁਤ ਹੁੰਦੀ ਆ।
ਤੋ ਆ ਸਾਹਮਣੇ ਜੋੜਾ ਘਰ ਆ, ਇੱਥੇ ਜੋੜਾ ਜਮ੍ਹਾਂ ਕਰਾ ਸਕਦੇ ਹੋ। ਤੇ ਆ ਦੇਖੋ ਯਾਰ ਉਹ ਸਾਹਮਣੇ ਗੁਰਦੁਆਰਾ ਜਿੱਥੇ ਦਰਸ਼ਨ ਕਰੀਦੇ ਆ। ਤਾਂ ਦੇਖੋ ਸੰਗਤ ਦੀ ਲਾਈਨ ਦੇਖੋ ਕਿੰਨੀ ਲੱਗੀ ਹੋਈ ਆ, ਦੇਖਦੇ ਆ।
ਸਲੋ ਜੀ ਜਾਣ ਨਹੀਂ ਦੇਂਦੇ, ਮੈਂ ਸ਼ਾਰਟਕਟ ਬਾਈ ਨੂੰ ਕਿਹਾ ਵੀਡੀਓ ਸ਼ੂਟ ਕਰਨੀ ਤੇ ਬਾਈ ਨੇ ਭੇਜਤਾ ਵਾ।
ਸੋ ਆਹ ਦੇਖੋ ਤਾਈ ਆਪ ਤੁਹਾਨੂੰ ਦਰਸ਼ਨ ਵੀ ਹੁਣ ਕਰਾ ਦਿੰਦੇ ਆ। ਲੋ ਜੀ ਇਹ ਦਰਸ਼ਨ ਕਰੋ ਬਾਬਾ ਜੀ ਦੇ।
ਦਰਸ਼ਨ ਕਰ ਲਿਆ, ਹੁਣ ਮੈਂ ਤੁਹਾਨੂੰ ਫਲਾਈ ਸਾਹਿਬ ਦੇ ਕਰਾਣਾ ਦਰਸ਼ਨ।
ਸੋ ਯਾਰ ਇੱਧਰ ਦੇਖੋ ਬਾਹਰ ਸਰੋਵਰ ਵੀ ਹੈਗਾ ਵਾ, ਲੋਕੀ ਸਰੋਵਰ 'ਚ ਵੀ ਇਸ਼ਨਾਨ ਕਰਦੇ ਪਏ ਆ। ਤੇ ਪਿੱਛੇ ਬੱਦਲ ਦੇਖੋ ਯਾਰ ਕਿੰਨੇ ਛਾਏ ਹੋਏ, ਚਾਰ ਚੁਫੇਰੇ ਬੱਦਲ ਹੀ ਬੱਦਲ ਹੋਏ ਪਏ ਆ। ਸੋ ਆ ਇੱਥੋਂ ਦਾ ਪਵਿੱਤਰ ਸਰੋਵਰ ਫਲਾਈ ਸਾਹਿਬ ਗੁਰਦੁਆਰੇ ਦਾ।
ਲੋ ਜੀ ਦਰਸ਼ਨ ਦੇਖੋ ਸਰੋਵਰ ਕਿੰਨਾ ਵਧੀਆ ਹੈ। ਤੇ ਹੁਣ ਮੈਂ ਤੁਹਾਨੂੰ ਦਰਸ਼ਨ ਕਰਾਣਾ ਥੋੜੀ ਫਲਾਈ ਸਾਹਿਬ ਦੇ, ਜਿੱਥੇ ਬਾਬਾ ਜੀ ਨੇ ਦਾਤਨ ਕਰਕੇ ਗੱਡੀ ਸੀ ਤੇ ਜਿਸ ਨਾਮ ਤੇ ਇਹ ਗੁਰਦੁਆਰਾ ਸੁਸ਼ੋਭਿਤ ਆ।
ਜੀ ਆਏ ਉਹ ਸਾਹਮਣੇ ਫਲਾਈ ਸਾਹਿਬ, ਫਲਾਈ ਸਾਹਿਬ ਜਿੱਥੇ ਬਾਬਾ ਜੀ ਨੇ ਦਾਤਨ ਕਰਕੇ ਤੇ ਗੜਤੀ ਸੀ। ਸੋ ਔਰ ਤੇ ਹੀ ਇਹ ਗੁਰਦੁਆਰਾ ਬਹੁਤ ਜ਼ਿਆਦਾ ਇਤਿਹਾਸਿਕ ਤੇ ਫੇਮਸ ਆ।
ਇਤਿਹਾਸ ਹੈ ਜੋ ਕਿ ਜਦੋਂ ਬਾਬਾ ਜੀ ਦਾ ਵਿਆਹ ਹੋਇਆ ਸੀ, ਬਾਬਾ ਜੀ ਦੇ ਵਿਆਹ ਤੋਂ ਅਗਲੇ ਦਿਨ ਬਾਬਾ ਜੀ ਇੱਥੇ ਇਸ਼ਨਾਨ ਕਰਨ ਤੇ ਫਲਾਈ ਦੀ ਜਿਹੜੀ ਦਾਤਨ ਹੁੰਦੀ ਆ
ਆਹ ਦੇਖੋ ਫਲਾਈ ਦੇਖਦੇ ਆ ਨਾ, ਇੱਥੇ ਦਾਤਨ ਕਰਕੇ ਬਾਬਾ ਜੀ ਨੇ ਗੱਡਤੀ ਸੀ। ਸੋ ਉਦੋਂ ਤੋਂ ਹੀ ਇਹ ਜਿਹੜਾ ਗੁਰਦੁਆਰਾ ਹੈ ਬਹੁਤ ਇਤਿਹਾਸਿਕ ਤੇ ਸੁਸ਼ੋਭਿਤ ਹੈ। ਤੇ ਹਰ ਜਦੋਂ ਬਾਬਾ ਜੀ ਦਾ ਵਿਆਹ ਹੁੰਦਾ ਬਟਾਲੇ, ਉਸ ਤੋਂ ਅਗਲੇ ਦਿਨ ਫਲਾਈ ਸਾਹਿਬ ਗੁਰਦੁਆਰੇ, ਜੋ ਕਿ ਬਟਾਲਾ ਗ੍ਰੰਥੀਆਂ ਲਾਗੇ ਆ, ਬਟਾਲੇ ਤੋਂ ਸੱਤ ਕਿਲੋਮੀਟਰ ਆ, ਸੋ ਇੱਥੇ ਬਹੁਤ ਜ਼ਿਆਦਾ ਮੇਲਾ ਲੱਗਦਾ ਹੈ। ਸੋ ਅੱਜ ਉਹ ਇਤਿਹਾਸਿਕ ਤੇ ਉਹ ਖੁਸ਼ੀਆਂ ਭਰਾ ਦਿਨ ਆ। ਸੋ ਅੱਜ ਮੇਲਾ ਲੱਗਾ ਹੈ ਇੱਥੇ ਫਲਾਈ ਸਾਹਿਬ ਗੁਰਦੁਆਰੇ। ਸੋ ਦੇਖੋ ਕਿੱਦਾਂ ਸੰਗਤਾਂ ਇੱਥੇ ਦਰਸ਼ਨ ਕਰਨ ਆਈਆਂ ਹੋਈਆਂ। ਗੁਰਦੁਆਰੇ ਦਾ ਨਿਸ਼ਾਨ ਸਾਹਿਬ। ਸੋ ਬਹੁਤ ਵਧੀਆ ਗੁਰਦੁਆਰਾ ਹੈ। ਲੋ ਜੀ, ਆ ਬਾਈ ਹੁਣੀ ਇੱਥੇ ਮਿਲੇ ਗੁਰਦੁਆਰੇ ਫਲਾਈ ਸਾਹਿਬ। ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ? ਬਹੁਤ ਬਾਬੇ ਦੇ ਬਹੁਤ ਵਧੀਆ ਲੱਗਿਆ ਵੀਰੇ ਮਿਲ ਕੇ। ਕੀ ਨਾਮ ਹੈ? ਸਰਤਾਜ ਸਿੰਘ। ਸਰਤਾਜ ਸਿੰਘ। ਆ ਦੇਖੋ ਸੰਗਤਾਂ ਦਾ ਇਕੱਠ, ਸੰਗਤਾਂ ਦਰਸ਼ਨ ਕਰਨ ਆਈਆਂ ਆ। ਦੇਖੋ ਲੋ ਜੀ, ਦਰਸ਼ਨ ਮੇਲੇ ਕਰ ਲਿਆ ਤੇ ਤੁਹਾਨੂੰ ਫਲਾਈ ਸਾਹਿਬ ਦੇ ਵੀ ਦਰਸ਼ਨ ਕਰਾ। ਸੰਗਤਾਂ ਦਾ ਇਕੱਠ ਦੇਖੋ ਯਾਰ, ਵਰਦੇ ਮੀਂਹ ਚ ਵੀ ਸੰਗਤਾਂ ਦਰਸ਼ਨ ਕਰਨ ਆਈਆਂ ਹੋਈਆਂ ਫਲਾਈ ਸਾਹਿਬ ਗੁਰਦੁਆਰਾ। ਘਰ ਉਹ ਛੋਟਾ ਪੈ ਗਿਆ ਸੀ ਤੇ ਆ ਦੇਖੋ ਵੱਡਾ ਜੋੜਾ ਘਰ ਇਹਨਾਂ ਨੇ ਇੱਥੇ ਏਦਾਂ ਬਣਾਇਆ ਹੈ। ਤੇ ਇੱਥੇ ਆਪਣੇ ਜੋੜੇ ਜਿਹੜੀ ਆ ਸੰਗਤਾਂ ਲਾ ਕੇ ਜਾ ਰਹੀ ਹੈ ਤੇ ਨੰਬਰ ਵਾਈਜ਼ ਲਿੱਤੇ ਹੋਏ ਆ, ਉਹੀ ਟੋਕਨ ਫਿਰ ਦੇ ਦੂ ਦੇ ਰਿਹਾ। ਦੇਖੋ ਬਾਈ ਹੁਣੀ ਸੇਵਾ ਕਰਦੇ ਪਏ ਨੇ ਇੱਥੇ। ਨਾਲ ਇੱਥੇ ਸਮਾਗਮ ਵੀ ਲੱਗਾ ਹੈ ਬਾਬਾ ਜੀ ਦੇ ਖੁਸ਼ੀ ਦੇ।
ਦੇ ਵਿੱਚ ਉਹਨਾਂ ਨੂੰ ਤੀਰ ਮਿਲ ਜਾਂਦੀ। ਪਚਵੰਜਾ ਅਠੱਤਰ ਗੱਡੀ ਕਿਸੇ ਵੀ ਗੁਰਮੁਖ ਪਿਆਰੇ ਦੀ ਉਹ ਗੱਡੀ ਹੋਵੇ ਪੀ ਬੀ ਜ਼ੀਰੋ ਸੱਤ ਦੀ ਹਾਲ ਸਾਹਮਣੇ ਕਰੀਏ।
ਲੋ ਜੀ, ਵਿਆਹ ਗੁਰਪੁਰਬ ਸਮਾਗਮ ਆ।
ਉਹਨਾਂ ਤੋਂ ਬਾਅਦ ਅਗਲਾ ਜਥਾ ਉਹ ਆਪ ਜੀ ਦੀ ਖਿਦਮਤ ਦੇ ਵਿੱਚ ਹਾਜ਼ਰ ਹੋਵੇਗਾ ਜੀ।
ਸੋ ਦੇਖੋ ਇਹ ਆ ਸੰਗਤ ਦਾ ਇਕੱਠ।
ਵਾਹਿਗੁਰੂ ਜੀ ਕਾ ਖਾਲਸਾ। ਮੈਂ ਬੇਨਤੀ ਕਰਾਂ ਕਿ ਇਹ ਪੱਥਰ ਡਿੱਗਦੇ ਨਹੀਂ ਹੈ, ਕੱਟਣ ਵਾਲੇ ਵੀ ਵਿੱਚ ਹੀ ਬੜੇ ਫਿਰਦੇ ਨੇ।
ਇਹ ਬਾਬਾ ਜੀ ਦੇ ਵਿਆਹ ਉਪਰੋਕਤ ਇੱਥੇ ਸਮਾਗਮ ਵੀ ਲਾਇਆ ਹੈ। ਦੇਖੋ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਈਆਂ ਹੋਈਆਂ ਨੇ ਫਲਾਈ ਸਾਹਿਬ ਗੁਰਦੁਆਰੇ। ਦੇਖੋ ਸੰਗਤਾਂ ਦਾ ਬਾਰਿਸ਼ ਦੇ ਵਿੱਚ ਇੱਕ ਵੱਡਾ ਇਕੱਠ, ਜੋ ਕਿ ਦੇਖੋ ਗੁਰੂ ਨਾਲ ਕਿੰਨਾ ਪਿਆਰ ਆ ਸੰਗਤਾਂ ਦਾ। ਆ ਦੇਖੋ ਲੰਗਰ ਹਾਲ ਆ ਇੱਧਰ, ਦੇਖੋ ਸੰਗਤਾਂ ਪ੍ਰਸ਼ਾਦਾ ਛਕਣ ਲਈ ਜਾ ਰਹੀਆਂ ਨੇ। ਇੱਧਰੋਂ ਗੁਰੂ ਘਰ ਚ ਪ੍ਰਸ਼ਾਦ ਦੇਖੋ ਵਰਤਾਇਆ ਜਾ ਰਿਹਾ। ਆ ਦੇਖੋ ਪ੍ਰਸ਼ਾਦ, ਸੰਗਤਾਂ ਦੀ ਵੱਡੀ ਗਿਣਤੀ ਵਿੱਚ ਇੱਥੇ ਪ੍ਰਸ਼ਾਦ ਵਰਤਾਇਆ ਜਾ ਰਿਹਾ ਵਾ। ਦੇਖੋ ਸੰਗਤਾਂ, ਦੇਖੋ ਜੀ ਆਹ ਇਹ ਲੋਹਾਂ ਜਿੱਥੇ ਪ੍ਰਸ਼- ਲੰਗਰ ਦਾ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ। ਸੋ ਦੇਖੋ ਸਾਰੀਆਂ ਬੀਬੀਆਂ ਪ੍ਰਸ਼ਾਦ ਬਣਾ ਰਹੀਆਂ ਬਾਬਾ ਜੀ ਦੀ। ਥੱਲੇ ਅੱਗ ਬਾਲੀ ਹੋਈ ਹੈ, ਉੱਪਰ ਪ੍ਰਸ਼ਾਦ ਤਿਆਰ ਕੀਤਾ ਜਾ ਰਿਹਾ ਹੈ। ਉਹ ਜੀ ਲੰਗਰ ਦੇ ਵਿੱਚ ਦੇਖੋ ਪ੍ਰਸ਼ਾਦਾ ਇੱਥੇ ਤਿਆਰ ਕੀਤਾ ਜਾਂਦਾ। ਦੇਖੋ ਕਿੱਡਾ ਵੱਡਾ ਪਤੀਲਾ, ਇਹਦੇ ਵਿੱਚ ਸਾਰਾ ਲੰਗਰ। ਸੋ ਆਹ ਦੇਗਾਂ ਦੇ ਵਿੱਚ ਦਾਲ ਬਣਦੀ ਆ। ਸੋ ਆਹ ਦੇਖੋ ਚਾਵਲ ਰੈਡੀ ਕੀਤੇ ਹੋਏ ਨੇ, ਇਹਦੇ ਵਿੱਚ ਦਾਲ ਤਿਆਰ ਕੀਤੀ ਜਾਂਦੀ ਹੈ। ਲੋ ਜੀ ਕੜ੍ਹੀ ਤਿਆਰ ਕੀਤੀ ਜਾ ਰਹੀ ਹੈ ਲੰਗਰ ਲਈ, ਸੰਗਤਾਂ ਵਾਸਤੇ ਲੰਗਰ ਦੀ। ਲੋ ਜੀ ਲੋਹਾਂ ਦਾ ਉੱਥੇ ਪ੍ਰਸ਼ਾਦੇ ਤੇ ਇੱਥੇ ਜਿਹੜੀ ਸਬਜ਼ੀ ਵਗੈਰਾ ਦਾ ਲੰਗਰ ਤਿਆਰ ਕਰਕੇ ਸੰਗਤਾਂ ਵਿੱਚ ਵਰਤਾਇਆ ਜਾਂਦਾ ਵਾ। ਸੇਵਾ ਕਰਦੇ ਪਏ ਨੇ ਤੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਪਈਆਂ ਨੇ ਫਲਾਈ ਸਾਹਿਬ ਗੁਰਦੁਆਰੇ। ਆ ਦੇਖੋ ਬਾਈ ਨੀ ਸੇਵਾ ਕਰ ਰਹੇ ਨੇ ਇੱਥੇ, ਸੇਵਾਦਾਰ ਇੱਥੇ ਖਲੋਤੇ ਹੋਏ ਨੇ, ਸੇਵਾ ਕਰਦੇ ਪਏ ਨੇ। ਦੀ ਗਿਣਤੀ ਵਿੱਚ ਫਲਾਈ ਸਾਹਿਬ ਗੁਰਦੁਆਰੇ ਸੰਗਤਾਂ ਆਈਆਂ ਤੇ ਦਰਸ਼ਨ ਮੇਲੇ ਕਰ ਰਹੀਆਂ ਨੇ। ਇੱਧਰ ਵੀ ਸੰਗਤ ਪ੍ਰਸ਼ਾਦਾ ਛਕਾਇਆ ਜਾ ਰਿਹਾ। ਪ੍ਰਸ਼ਾਦਾ ਛਕਣ ਤੋਂ ਬਾਅਦ ਜੋ ਕਿ ਇੱਥੇ ਜੂਠੇ ਬਰਤਨ ਸਾਫ਼ ਕੀਤੇ ਜਾਂਦੇ ਆ ਸੰਗਤ ਦੁਆਰਾ। ਦੇਖੋ ਸੇਵਾ ਕਰਦੇ ਪਏ ਨੇ, ਸਾਰੀ ਸੰਗਤ ਇੱਥੇ ਸੇਵਾ ਕਰਦੀ ਪਈ ਆ ਜੂਠੇ ਬਰਤਨਾਂ ਦੀ ਆ। ਦੇਖੋ ਦੇਖੋ ਯਾਰ ਸੰਗਤਾਂ ਇੱਥੇ ਸੇਵਾ ਕਰਦੀਆਂ ਪਈਆਂ ਨੇ।
ਝੂਠੇ ਬਰਤਨਾਂ ਦੀਆਂ ਵਾਸ਼ ਕਰਕੇ ਲੈ ਕੇ ਜਾਂਦੇ ਆ, ਸਾਰੇ ਤਿਆਰ ਕੀਤੇ ਜਾਂਦੇ। ਇੱਥੇ ਸੇਵਾ ਕਰਦੇ ਪਏ ਨੇ, ਤਾਂ ਲੈ ਕੇ ਜਾ ਰਹੇ ਨੇ ਜੋੜ ਦੇ ਬਾਈ ਹੁਣੀ। ਚਲੋ ਜੀ, ਹੁਣ ਮੈਂ ਜਾ ਰਿਹਾ ਵਾਪਸ ਬਾਹਰ। ਚਲੋ ਜੀ, ਮੈਂ ਆ ਚੁੱਕਿਆ ਦਰਸ਼ਨ ਕਰਕੇ ਬਾਹਰ। ਦੇਖੋ ਸੰਗਤ ਪੂਰੀ ਇੱਥੇ ਤੇ ਬਾਹਰ ਵੀ ਬਹੁਤ ਜ਼ਿਆਦਾ ਮੇਲਾ ਜਿਹੜਾ ਭਖਿਆ ਹੋਇਆ ਵਾ। ਬਾਰਿਸ਼ ਦੇ ਵਿੱਚ ਹੀ ਸੰਗਤਾਂ ਇੱਥੇ ਦਰਸ਼ਨ ਕਰਨ ਆਈਆਂ ਹੋਈਆਂ ਨੇ। ਕਿੱਦਾਂ ਬਬਲਸ ਨਿਕਲਦੇ ਪਏ ਨੇ। ਸੋ ਆਹ ਦੇਖੋ ਬਾਹਰ ਮੇਲੇ ਦੇ ਖਿਡੌਣੇ ਲੱਗੇ ਹੋਏ ਆ ਬੱਚਿਆਂ ਲਈ। ਲਾਈ ਵੀ ਜਲੇਬੀ ਬਣਾ ਰਿਹਾ ਇੱਥੇ, ਬਣਾਈ ਜਾ ਰਹੀਆਂ। ਆਹ ਦੇਖੋ ਦੁਕਾਨਾਂ ਚੱਕਾ ਚੱਕ ਮੇਲੇ ਨਾਲ ਭਰੀਆਂ ਦੀਆਂ। ਇੱਧਰ ਸ਼ਾਮ ਲਾਲ ਦੀ ਵੀ ਦੁਕਾਨ ਹੈਗੀ ਆ। ਆਹ ਦੇਖੋ ਸਾਡੇ ਮੋਨੂ ਭਾਜੀ, ਆ ਸ਼ਾਮ ਲਾਲ ਜੀ, ਲਾਡੀ ਭਾਈ ਵੀ ਆ ਚੁੱਕੇ ਨੇ। ਲੋ ਜੀ, ਦਰਸ਼ਨ ਤੇ ਮੈਂ ਅੰਦਰੋਂ ਕਰ ਆਇਆ ਤੇ I hope ਤੁਹਾਨੂੰ ਵੀ ਦਰਸ਼ਨ ਬਹੁਤ ਵਧੀਆ ਹੋਣਗੇ। ਮੇਲਾ ਬਹੁਤ ਜ਼ਿਆਦਾ ਇੱਥੇ ਲੱਗਾ ਹੈ। ਦੇਖੋ ਬੱਸਾਂ ਤੋਂ ਉੱਤਰ ਉੱਤਰ ਸੰਗਤਾਂ ਇੱਥੇ ਦਰਸ਼ਨ ਕਰ ਰਹੀਆਂ ਨੇ।
ਇੱਥੇ ਸਾਰੀ ਜਿੰਨੇ ਵੀ ਆ ਦੇਖੋ ਪੁਲਿਸ ਆਪਣੀ ਡਿਊਟੀ ਕਰਦੀ ਪਈ ਆ ਬਾਰਿਸ਼ ਦੇ ਵਿੱਚ। ਬਾਰਿਸ਼ ਦੇ ਵਿੱਚ ਦੇਖੋ ਪੁਲਿਸ ਵਾਲੇ ਵੀ ਆਪਣੀ ਪੂਰੀ ਡਿਊਟੀ ਨਿਭਾ ਰਹੇ ਨੇ, ਸਾਰੀ ਸੰਗਤਾਂ ਨੂੰ ਕੋਆਪਰੇਟ ਕਰਦੇ ਪਏ ਨੇ।
ਕਿੰਨਾ ਜ਼ਿਆਦਾ ਰਸ਼ ਆ। ਹੁਣ ਮੈਂ ਆਪਣੀ ਐਕਟਿਵਾ ਲੈਣਾ, ਮੈਂ ਆਪਣੀ ਐਕਟਿਵਾ ਇੱਥੇ ਲਾ ਗਿਆ ਸੀ। ਚਲੋ ਜੀ, ਆਹ ਆਪਣੀ ਐਕਟਿਵਾ ਲੱਗੀ ਹੋਈ ਆ। ਤੋ ਇੱਥੇ ਬਲਦੇਵ ਰਾਏ ਭਾਈ ਵੀ ਆਏ ਹੋਏ ਨੇ, ਉਹਨਾਂ ਨਾਲ ਵੀ ਜਾ ਕੇ ਮਿਲਦੇ ਆ ਜੇ ਮਿਲ ਰਿਹਾ।
ਦੇ ਭਾਈ।
ਉਹ ਬਲਦੇਵ ਰਾਏ ਭਾਈ ਮਿਲ ਹੀ ਜਾਂਦੇ ਜਿੱਥੇ ਜਾਣਾ।
ਚਾਰ ਸੌ ਦੋ ਸੌ, ਚਾਰ ਸੌ ਦੋ ਸੌ, ਨੰਨੇ ਮੁੰਨੇ ਬੱਚਿਆਂ ਮੂੰਹ ਲੈ ਦੋ ਸੌ ਰੁਪਏ, ਚਾਰ ਸੌ ਦੋ ਸੌ, ਦੋ ਸੌ ਦਾ ਚਾਰ ਸੌ ਦੋ ਸੌ, ਚਾਰ ਸੌ ਦੋ ਸੌ।
ਸਾਡਾ ਸਾਡਾ ਬਲਦੇਵ ਰਾਏ ਭਾ ਫੇਰ ਮਿਲ ਚੁੱਕਿਆ। ਦੋ ਸੌ ਰੁਪਏ, ਦੋ ਸੌ ਰੁਪਏ। ਆਇਓ, ਮੇਲਾ ਲੱਗ ਗਿਆ। ਦੇਖੋ ਸਾਡੇ ਸੁਖਦੇਵ ਭਾਈ ਆ ਵਾ ਤੇ ਲੱਕੀ ਭਾ ਸਾਡਾ ਆ ਵਾ ਲੱਗਾ।
ਮੇਲਾ ਲੱਗ ਗਿਆ, ਲੁੱਟ ਲਓ ਭਾਈ ਨੂੰ।
ਦੂਰ ਦੂਰ ਤੱਕ ਤੁਹਾਨੂੰ ਜਾਮ ਹੀ ਦਿਖੇਗਾ। ਚਲੋ ਆ ਬਾਈ ਹੁਣੀ ਵੀ ਦਰਸ਼ਨ ਕਰਨ ਆਏ ਨੇ ਵਰਦੇ ਮੀਂਹ ਦੇ ਵਿੱਚ ਬੱਚੇ ਨੂੰ ਨਾਲ ਲੈ ਕੇ। ਕੀ ਭਾ ਲੋ ਜੀ, ਵਰਦੇ ਮੀਂਹ ਦੇ ਵਿੱਚ ਸੰਗਤਾਂ ਦਾ ਪਿਆਰ ਦੇਖੋ, ਕਿੰਨੀ ਕਿੰਨੀ ਦੂਰੋਂ ਸੰਗਤਾਂ ਫਲਾਈ ਸਾਹਿਬ ਗੁਰਦੁਆਰੇ ਦਰਸ਼ਨ ਕਰਨ ਆ ਰਹੀਆਂ ਬਾਬਾ ਜੀ ਦੇ। ਮੇਲਾ ਬਹੁਤ ਜ਼ਿਆਦਾ ਲੱਗਾ ਹੈ, ਦੂਰ ਦੂਰ ਤੱਕ ਜਾਮ ਲੱਗਾ ਹੈ, ਦੋ ਦੋ ਕਿਲੋਮੀਟਰ ਤੱਕ। ਦੇਖੋ ਦੂਰ ਦੂਰ ਤੱਕ ਜਾਮ ਹੀ ਜਾਮ ਤੁਹਾਨੂੰ ਨਜ਼ਰ ਆਏਗਾ। ਆ ਵੀਰ ਹੁਣੀ ਦਰਸ਼ਨ ਕਰਨ ਆਏ ਹੋਏ ਨੇ। ਕਿੰਨੇ ਦਾ ਭਾਜੀ?
ਚਾਰ ਸੌ ਵਾਲਾ ਭਾਈ ਬੂਟ ਮਿਲਿਆ ਤੁਹਾਨੂੰ ਦੋ ਸੌ ਦਾ।
ਬਾਬੇ ਦੇ ਵਿਆਹ ਕਰਕੇ ਤੁਹਾਨੂੰ ਸਸਤੀ ਡਿਸਕਾਊਂਟ ਦਿੱਤੀ ਗਈ ਏ। ਇਹ ਤੁਹਾਡੇ ਬੂਟ ਟੁੱਟਣੇ ਨਹੀਂ ਹੈਗੇ ਦੋ ਸਾਲ। ਇਹ ਬੂਟ ਬਹੁਤ ਵਧੀਆ ਨੇ।
ਬਾਰਿਸ਼ ਕਰਕੇ ਕੀ ਕਹਿਣਾ ਚਾਹੋਗੇ ਤੁਸੀਂ?
ਸਾਰੇ ਫਰਕ ਪੈ ਰਿਹਾ ਬਾਰਿਸ਼ ਦਾ।
ਬਹੁਤ ਜ਼ਿਆਦਾ ਫਰਕ ਪਿਆ ਬਾਰਿਸ਼।
ਸੌ ਚਾਰ ਸੌ ਦਾ, ਦੋ ਸੌ ਦਾ, ਚਾਰ ਸੌ ਦਾ ਭਾਵੇਂ ਭਾ ਬੱਦਲ ਚਲੋ।
ਬਲਦੇਵ ਭਾਈ ਨੇ। ਆਜੋ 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 ਸੰਗਤਾਂ ਦੂਰੋਂ ਦੂਰੋਂ। ਕੀ ਕਹਿਣਾ ਚਾਹੋਗੇ? ਬਾਰਿਸ਼ ਹੋਈ ਹੋਈ ਹੈ, ਸੰਗਤਾਂ ਫੇਰ ਵੀ ਦਰਸ਼ਨ ਕਰਨ ਆ ਰਹੀਆਂ।
ਸੰਗਤਾਂ ਬਹੁਤ ਜ਼ਿਆਦਾ ਆ ਰਹੀਆਂ ਨੇ, ਮੇਲਾ ਦੇ ਆਨੰਦ ਲੈਣਾ ਸੀਗਾ। ਬਾਰਿਸ਼ ਬਹੁਤ ਜ਼ਿਆਦਾ ਹੈ, ਮਾਲ ਬਹੁਤ ਵਿਕਣ ਡਿਆ।
ਆਹ ਦੇਖੋ,
ਸੌ ਰੁਪਏ ਦਾ, ਸੌ ਰੁਪਏ ਦਾ, ਸੌ ਰੁਪਏ ਦਾ।
ਸੌ ਸੌ ਰੁਪਏ ਸੇਲ ਲਾਈ ਹੋਈ ਹੈ ਜੀ। ਆਜੋ, ਫਲਾਈ ਸਾਹਿਬ ਗੁਰਦੁਆਰੇ ਸੇਲ ਲੱਗੀ ਹੋਈ ਹੈ। ਬਲਦੇਵ ਰਾਏ ਭਾਈ ਨੇ ਅੱਡਾ ਲਾ ਲਿਆ ਇੱਥੇ। ਯਾਰ ਨਵਾਂ ਹੀ ਮਠਾਈ ਮੈਂ ਦੇਖ ਰਹੀ, ਪਰ ਮੈਂ ਵੇਖੀ ਬੜੀ ਵਾਰੀ, ਪਰ ਇਹਦਾ ਮੈਨੂੰ ਨਾਂ ਨਹੀਂ ਪਤਾ। ਭਾਈ ਕੋ ਪੁੱਛਦੇ ਆ। ਬਾਬਾ ਜੀ, ਕੀ ਨਾਂ ਇਹਦਾ? ਲੋ ਜੀ, ਖਜਲਾ ਵਾ। ਲੋ ਜੀ, ਆ ਖਜਲਾ ਯਾਰ। ਦੇਖੋ, ਨਾਲ ਹੀ ਜਲੇਬੀਆਂ ਕੱਢਦੇ ਪਏ ਨੇ ਇੱਥੇ ਬਾਈ। ਯਾਰ ਬਾਰਿਸ਼ ਨਾਲ ਛੋਟੇ ਛੋਟੇ ਬੱਚੇ ਦੇਖੋ ਆਪਣਾ ਸਾਰਾ ਢੱਕਦੇ ਪਏ ਨੇ। ਇੱਧਰ ਟਿੱਕੀਆਂ, ਗੋਲ ਗੱਪੇ, ਨਿਊਡਲ, ਸਾਰਾ ਕੁਝ ਦਾ ਇੰਤਜ਼ਾਮ ਲੱਗਾ ਹੈ। ਬਾਈ ਹੁਣੀ ਦੇਖੋ ਟਿੱਕੀ ਤਲਣ ਦੇ ਇੱਥੇ ਮੇਰਾ ਭਰਾ।
ਤੇ ਮੈਂ ਫਲਾਈ ਸਾਹਿਬ ਗੁਰਦੁਆਰੇ ਬਲਦੇਵ ਰਾਏ ਭਾਈ ਨੇ ਅੱਡਾ ਲਾਇਆ ਵਾ ਤੇ ਦੇਖੋ ਮੀਂਹ ਦੇ ਵਿੱਚ ਘੁੰਮ ਰਹੇ ਆ ਤੇ ਬਲਦੇਵ ਰਾਏ ਭਾਈ ਨੂੰ
ਪੈਸੇ ਪੈਸਾ ਕਮਾ ਰਹੇ, ਜੱਦੋ ਜਦ ਕਰ ਰਹੇ ਆ। ਬੱਦਲ ਆ ਕੇ ਫਿਰ ਆ ਜਾਂਦਾ, ਤਰਪਾਲ ਪਾਈ ਦੀ ਫਿਰ ਲੱਗ ਜਾਂਦੀ ਏ।
ਦੇਖੋ ਯਾਰ, ਇੱਥੇ ਪਾਰਕਿੰਗ ਦੀ ਫ੍ਰੀ ਸੇਵਾ ਲਾਈ ਹੋਈ ਹੈ ਗੁਰਮੁਖਾਂ ਨੇ। ਦੇਖੋ, ਜਿਹੜੀ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਸੋ ਇੱਥੇ ਪਾਰਕਿੰਗ ਦੇ ਵਿੱਚ ਆਪਣਾ ਬਾਈਕ ਤੇ ਮੋਟਰਸਾਈਕਲ ਵਗੈਰਾ ਲਗਾ ਕੇ ਸਕਦੇ। ਸੋ ਆ ਗੁਰਮੁਖਾਂ ਨੇ ਫ੍ਰੀ ਸੇਵਾ ਲਾਈ ਹੋਈ ਹੈ। ਦੇਖੋ, ਫ੍ਰੀ ਸੇਵਾ, ਮੋਟਰਸਾਈਕਲ, ਸਕੂਟਰ, ਕੋਈ ਵੀ ਜਿਹੜਾ ਵੀਰ ਭੈਣ ਭਰਾ ਆ ਰਿਹਾ ਇੱਥੇ ਰਮਾਨਾ ਸਕੂਟਰ ਤੇ ਮੋਟਰਸਾਈਕਲ ਲਾ ਕੇ ਸੋ ਬਾਬਾ ਜੀ ਦੇ ਦਰਸ਼ਨ ਕਰਨ ਜਾ ਸਕਦਾ। ਦੇਖੋ, ਦੂਰ ਦੂਰ ਤੱਕ ਮੋਟਰਸਾਈਕਲ ਸਾਰੇ ਲੱਗੇ ਹੋਏ ਨੇ। ਫ੍ਰੀ ਸੇਵਾ, ਫ੍ਰੀ ਸੇਵਾ। ਸ਼ਾਮ ਆ ਗਿਆ। ਹਾਂ, ਲਾਡੇ ਮੋਟਰਸਾਈਕਲ ਉਹ ਲੱਗਾ।
ਲੜੀ ਮੋਟਰਸਾਈਕਲ ਯਾਰ ਲਿਆ ਲਿਆ।
ਕੱਢੇਂਗੇ ਕਿੱਦਾਂ? ਲੈ ਕੇ ਚੱਲਿਆ ਕਿਸੇ ਨੂੰ?
ਨਹੀਂ, ਉਹ ਧੱਕਾ ਲਾ ਉਹਨਾਂ ਤੇ ਚੁੱਕਿਆ ਨਹੀਂ ਜਾਵੇ ਸਾਲਾ।
ਮੀਂਹ 'ਚ ਦੇਖੋ ਰੋਟੀ ਪਾਣੀ ਕਿੱਦਾਂ। ਦੇਖੋ ਬਾਈ ਵਿਚਾਰਾ ਕਿੱਦਾਂ ਮੀਂਹ 'ਚ ਰੋਟੀ ਕਮਾ ਰਿਹਾ। ਰੋਟੀ ਕਮਾਣੀ ਬੜੀ ਔਖੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਗੋਲ ਪਹਿਲੇ ਮੋੜੀ ਬਣਾ ਕੇ ਗੋਲ।
ਲਓ ਜੀ ਇੱਧਰ, ਸੋ ਇੱਧਰ ਭਾਈ ਉਹਨਾਂ ਨੇ ਗੋਲ ਗੱਪੇ ਲਾਏ ਹੋਏ ਨੇ ਫਲਾਈ ਸਾਹਿਬ ਗੁਰਦੁਆਰੇ ਤੇ। ਦੇਖੋ ਦੂਰੋਂ ਦੂਰੋਂ ਸੰਗਤਾਂ ਗੋਲ ਮਾਰੀਆਂ।
ਗੱਪੇ ਦਾ।
ਤੇ ਬਾਈ ਦੀ ਕਾਂਜੀ ਵੇਖੋ, ਪਿਓਰ ਘੈਂਟ।
ਖਬਰ ਕਰ ਕੀ ਫੋਟੋ ਦੇ ਇਮਲੀ ਪਾਈਏ।
ਲੈ ਵੇਖੋ, ਇਮਲੀ ਇਮਲੀ ਪਿਓਰ ਪਾਇਆ ਹੈ ਬਾਈ ਨੇ। ਸੰਗਤਾਂ ਆਨੰਦ ਨਾਲ ਗੋਲ ਗੱਪੇ ਛਕ ਰਹੀਆਂ ਨੇ ਇੱਥੇ। ਆ ਛੋਟੇ ਛੋਟੇ ਬੱਚੇ ਦੇਖੋ, ਸਾਰੇ ਮੇਲਾ ਦੇਖਣ ਆਏ ਹੋਏ ਨੇ।
ਆ ਮੇਲੇ ਵੇਖਦੇ ਦੰਦੀਆਂ ਕਰਦੇ ਨੇ।
ਚਲੋ ਜੀ, ਹੁਣ ਚੱਲਦੇ ਆਂ ਵਾਪਸੀ। ਠੀਕ ਹੈ, ਐਕਟਿਵਾ ਆਪਣੀ ਆ ਲੱਗੀ ਹੋਈ ਆ ਜੀ। ਚਿੱਕੜ ਬਹੁਤ ਜੇ। ਐਕਟਿਵਾ ਆਪਣੀ ਇੱਥੇ ਲਾਈ ਹੋਈ ਸੀ। ਬਲਦੇਵ ਦਾ ਭਾਈ ਕੋ ਭਰਾ ਤੁਹਾਡਾ ਜਾ ਰਿਹਾ ਵਾਪਸੀ ਤੇ ਦੇਖੋ ਬਾਰਿਸ਼।
ਬਹੁਤ ਜ਼ਿਆਦਾ ਜਾਮ ਲੱਗਾ ਹੈ ਫਲਾਈ ਸਾਹਿਬ ਗੁਰਦੁਆਰੇ।
ਸਲੋ ਜੀ, ਜਾਮ ਤੋਂ ਨਿਕਲ ਆਇਆ ਮੈਂ। ਠੀਕ ਹੈ, ਹੁਣ ਮੈਂ ਜਾ ਰਿਹਾ ਵਾਪਸੀ। ਸੋ ਅੱਜ ਦੀ ਵੀਡੀਓ ਸੀ ਫਲਾਈ ਸਾਹਿਬ ਗੁਰਦੁਆਰੇ ਦੀ, ਜਿੱਥੇ ਕਿ ਬਹੁਤ ਵੱਡਾ ਤੇ ਵੱਡੀ ਤਾਦਾਦ 'ਚ ਸੰਗਤ ਇੱਥੇ ਦਰਸ਼ਨ ਮੇਲੇ ਕਰਨ ਆਈ ਹੋਈ ਸੀ। ਸੋ ਠੀਕ ਆ, ਸੋ I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਸੋ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਜੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਓਕੇ ਜੀ, ਬਾਏ, ਮਿਲਦੇ ਆ ਤੁਹਾਨੂੰ, ਬਾਏ ਬਾਏ।